ਲੋਕ ਸਭਾ ਚੋਣਾਂ ਵਿਚਾਲੇ ਹਜ਼ਾਰਾਂ ਔਰਤਾਂ ਅੱਠ ਹਜ਼ਾਰ ਰੁਪਏ ਮਿਲਣ ਦੀ ਆਸ ਵਿੱਚ ਡਾਕਖਾਨੇ ਪਹੁੰਚ ਗਈਆਂ। ਜੀ ਹਾਂ, ਬੈਂਗਲੁਰੂ ਦੇ ਵਿੱਚ ਇੱਕ ਅਫਵਾਹ ਉੱਡੀ ਸੀ, ਕੁਝ ਸਿਆਸੀ ਪਾਰਟੀਆਂ ਇਹ ਔਰਤਾਂ ਦੇ ਪੋਸਟ ਆਫਿਸ ਖਾਤਿਆਂ ਵਿੱਚ ਅੱਠ ਹਜ਼ਾਰ ਰੁਪਏ ਟ੍ਰਾਂਸਫਰ ਕਰਨਗੀਆਂ। ਫਿਰ ਕੀ ਸੀ, ਹਜ਼ਾਰਾਂ ਔਰਤਾਂ ਸਵੇਰੇ ਹੀ ਜਨਰਲ ਪੋਸਟ ਆਫਿਸ ਪਹੁੰਚ ਗਈਆਂ, ਖਾਤਾ ਖੋਲ੍ਹਣ ਲਈ ਘੰਟਿਆਂ ਬੱਧੀ ਉਡੀਕ ਕਰਨੀ ਸ਼ੁਰੂ ਕਰ ਦਿੱਤੀ। ਹਾਲਾਂਕਿ ਇਸ ਦਾ ਰਾਹੁਲ ਗਾਂਧੀ ਦੇ ਪਚਾਸੀ ਸੌ ਰੁਪਏ ਦੇ ਵਾਅਦੇ ਨਾਲ ਕੋਈ ਵੀ ਸਬੰਧ ਨਹੀਂ ਹੈ। ਦਰਅਸਲ ਡਾਕਖਾਨੇ ਵਿੱਚ ਖਾਤੇ ਖੋਲ੍ਹਣ ਵਾਲੀਆਂ ਜਿਹੜੀਆਂ ਔਰਤਾਂ ਦੀ ਗਿਣਤੀ ਦੇਖ ਕੇ ਡਾਕਘਰ ਦੇ ਕਰਮਚਾਰੀ ਵੀ ਦੰਗ ਰਹਿ ਗਏ। ਇੱਥੋਂ ਤੱਕ ਕਿ ਉਹਨਾਂ ਨੂੰ ਇਹ ਸਮਝ ਨਹੀਂ ਆ ਰਿਹਾ ਸੀ ਕਿ ਇੰਨੀਆਂ ਔਰਤਾਂ ਅਚਾਨਕ ਖਾਤੇ ਖੁਲਵਾਉਣ ਦੇ ਲਈ ਇਕੱਠੀਆਂ ਕਿਵੇਂ ਹੋ ਗਈਆਂ ਨੇ, ਕਿਉਂਕਿ ਅਕਸਰ ਅੱਜਕੱਲ੍ਹ ਲੋਕ ਆ ਘੱਟ ਖਾਤੇ ਖੁਲਵਾਉਂਦੇ ਨੇ। ਸੋ ਸਥਿਤੀ ਇੱਥੋਂ ਤੱਕ ਪਹੁੰਚ ਗਈ, ਡਾਕਖਾਨੇ ਦੇ ਅਧਿਕਾਰੀਆਂ ਨੂੰ ਔਰਤਾਂ ਦੇ ਖਾਤੇ ਖੋਲ੍ਹਣ ਲਈ ਫਾਲਤੂ ਸਟਾਫ ਹੈ, ਵਾਧੂ ਸਟਾਫ ਤਾਇਨਾਤ ਕਰਨਾ ਪਿਆ ਹੈ। ਔਰਤਾਂ ਦੀ ਭੀੜ ਨੂੰ ਕਾਬੂ ਕਰਨ ਦੇ ਲਈ ਪੁਲਿਸ ਦੀ ਮਦਦ ਵੀ ਲੈਣੀ ਪਈ। ਹੈਰਾਨੀ ਦੀ ਗੱਲ ਇਹ ਹੈ, ਔਰਤਾਂ ਸਵੇਰੇ ਤਿੰਨ ਵਜੇ ਤੋਂ ਹੀ ਖਾਤਾ ਖੋਲ੍ਹਣ ਲਈ ਲਾਈਨ ਦੇ ਵਿੱਚ ਖੜੀਆਂ ਹੋਣ ਲੱਗੀਆਂ। ਪਹਿਲਾਂ ਇਸ ਡਾਕਘਰ ਵਿੱਚ ਰੋਜ਼ਾਨਾ ਸੌ ਤੋਂ ਦੋ ਸੌ ਖਾਤੇ ਖੁੱਲ੍ਹਦੇ ਸਨ, ਪਰ ਹੁਣ ਰੋਜ਼ਾਨਾ ਸੱਤ ਸੌ ਤੋਂ ਅੱਠ ਸੌ ਖਾਤੇ ਖੁੱਲ੍ਹ ਰਹੇ ਨੇ। ਤੇ ਜਾਣਕਾਰੀ ਦੇ ਮੁਤਾਬਿਕ ਔਰਤਾਂ ਵਿੱਚ ਚਰਚਾ ਸੀ, ਡਾਕ ਵਿਭਾਗ ਇੰਡੀਆ ਪੋਸਟ ਪੇਮੈਂਟ ਬੈਂਕ ਦੇ ਤਹਿਤ ਖੋਲ੍ਹੇ ਗਏ ਹਰ ਖਾਤੇ ਵਿੱਚ ਪੈਸੇ ਜਮ੍ਹਾਂ ਕਰਵਾ ਰਿਹਾ ਹੈ। ਸੋ ਔਰਤਾਂ ਨੂੰ ਇਸ ਅਫਵਾਹ ਬਾਰੇ WhatsApp group ਤੋਂ ਪਤਾ ਲੱਗਿਆ। ਇਹ ਅਫਵਾਹ ਪਿਛਲੇ ਕੁਝ ਦਿਨਾਂ ਤੋਂ WhatsApp ਗਰੁੱਪਾਂ ਉੱਤੇ ਫੈਲ ਰਹੀ ਸੀ, R W A group ਦੇ ਵਿੱਚ ਵਾਇਰਲ ਹੋ ਰਹੀਆਂ ਸੋ ਸੋ ਇਹਨਾਂ ਦੇ ਜ਼ਰੀਏ ਹੀ ਔਰਤਾਂ ਨੂੰ ਖਬਰ ਮਿਲੀ ਕਿ ਸੋਮਵਾਰ ਨੂੰ ਰਜਿਸਟ੍ਰੇਸ਼ਨ ਦੀ ਆਖਰੀ ਤਰੀਕ ਹੈ। ਇਹੀ ਕਾਰਨ ਹੈ ਸੋਮਵਾਰ ਨੂੰ ਸੈਂਕੜੇ ਔਰਤਾਂ ਆਪਣੇ ਖਾਤੇ ਖੋਲ੍ਹਣ ਲਈ ਜਨਰਲ ਪੋਸਟ ਆਫਿਸ ਵਿੱਚ ਪਹੁੰਚੀਆਂ, ਡਾਕ ਵਿਭਾਗ ਨੂੰ ਪੋਸਟਰ ਲਗਾਉਣੇ ਪਏ। ਸੋ ਡਾਕ ਵਿਭਾਗ ਦੇ ਸੂਤਰਾਂ ਦੇ ਹਵਾਲੇ ਨਾਲ ਜਿਹੜੀ ਗੱਲਬਾਤ ਕਰਦੇ ਹੋਏ ਪਤਾ ਲੱਗਿਆ, ਔਰਤਾਂ ਦਾ ਮੰਨਣਾ ਹੈ ਕਿ ਅੱਠ ਹਜ਼ਾਰ ਰੁਪਏ ਲੈਣ ਲਈ ਪਹਿਲਾਂ ਉਹਨਾਂ ਨੂੰ ਖਾਤਾ ਖੋਲ੍ਹਣਾ ਹੋਵੇਗਾ। ਉਹਨਾਂ ਦਾ ਮੰਨਣਾ ਹੈ ਕਿ ਇਹ ਪ੍ਰੋਗਰਾਮ ਪਹਿਲਾਂ ਹੀ ਚੱਲ ਰਿਹਾ ਤੇ ਡਾਕ ਵਿਭਾਗ ਨੇ ਹਰ ਕਿਸੇ ਦੇ ਖਾਤੇ ਵਿੱਚ ਅੱਠ ਹਜ਼ਾਰ ਰੁਪਏ ਜਮ੍ਹਾਂ ਕਰਵਾਉਣੇ ਸ਼ੁਰੂ ਕਰ ਦਿੱਤੇ ਨੇ। ਡਾਕਘਰ ਦੇ ਜਿਹੜੇ chief post chief post master ਸੀ, ਉਹਨਾਂ ਦੇ ਵੱਲੋਂ ਦੱਸਿਆ ਗਿਆ ਕਿ ਉਹਨਾਂ ਨੇ ਐਂਟਰੀ ਗੇਟਾਂ ਤੇ ਪੋਸਟਰ ਵੀ ਲਗਾ ਦਿੱਤੇ। ਇਸ ਵਿੱਚ ਕਿਹਾ ਗਿਆ, ਡਾਕ ਵਿਭਾਗ ਵੱਲੋਂ ਅਜਿਹੇ ਕਿਸੇ ਵੀ ਨਕਦ ਪ੍ਰੋਤਸਾਹਨ ਪ੍ਰੋਗਰਾਮ ਜਾਂ ਪਹਿਲਕਦਮੀ ਦਾ ਐਲਾਨ ਨਹੀਂ ਕੀਤਾ ਗਿਆ। ਇਕੱਲੇ ਸੋਮਵਾਰ ਦੁਪਹਿਰ ਤੱਕ ਦੋ ਹਜ਼ਾਰ ਤੋਂ ਵੱਧ ਔਰਤਾਂ ਨੇ ਜਿਹੜੀਆਂ ਡਾਕਘਰ ਪਹੁੰਚ ਗਈਆਂ ਸਨ। ਅਪਡੇਟ ਲੈ ਕੇ ਰੂਬਰੂ ਹੋਵਾਂਗੇ, ਵੇਖਦੇ ਰਹੋ Ludhiana Live.